ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਅੱਜ ਮੰਗਲਵਾਰ, ਤਰੀਕ 20 ਜਨਵਰੀ 2026, ਤੇ ਸਵਾਗਤ ਕਰਦੇ ਹਾਂ ਜੀ ਆਪਾਂ ਆਪਣੇ ਪਹਿਲੇ ਆਈਫੋਨ ਦੇ ਵਲੌਗ ਦੇ ਵਿੱਚ। ਤੇ ਇਹ ਆਪਾਂ ਆਪਣਾ ਭਾਈ 17 pro Max ਕੱਲ੍ਹ ਆ ਗਿਆ ਸੀ, ਬੌਸ ਨੇ ਆਪਾਂ ਨੂੰ ਲਿਆਤਾ ਸੀ। ਤੇ ਕੱਲ੍ਹ ਦੀ ਵੀਡੀਓ 'ਚ ਤਾਂ ਆਪਾਂ ਗੱਲ ਕਰਤੀ ਸੀ, ਤੇ ਬੌਸ ਨਾਲ ਭਾਈ ਆਪਾਂ ਹਿਸਾਬ ਕਿਤਾਬ ਕਰ ਲਾਂਗੇ। ਤੇ ਇਹ ਆਪਾਂ ਨੂੰ ਇੱਧਰਲੇ 6000 ਰਿੰਗਟਾਂ ਦਾ ਪੈ ਗਿਆ। ਤੇ ਹੌਲੀ ਹੌਲੀ ਕਰਕੇ ਭਾਈ ਆਪਾਂ ਤਨਖਾਹ ਚੋਂ ਕਟਾਈ ਚੱਲਾਂਗੇ, ਤੇ ਥੋੜ੍ਹੇ ਥੋੜ੍ਹੇ ਕਰਕੇ ਭਾਈ ਪਤਾ ਵੀ ਨਹੀਂ ਲੱਗਦਾ। ਤੇ 12 ਮਹੀਨਿਆਂ 'ਚ ਭਾਈ ਪੈਸੇ ਕੱਟੇ ਜਾਣਗੇ। ਚਲੋ 500-500 ਕਰਕੇ ਕਟਾ ਦਿਆਂਗੇ ਇੱਧਰਲਾ, ਤੇ 6000 ਬਣ ਜੂਗਾ। ਤੇ ਬਾਕੀ ਚੱਲਦੇ ਹਾਂ ਭਾਈ ਆਪਾਂ ਆਪਣੇ ਕੰਮ ਤੇ। ਸਮਾਂ ਹੋ ਗਿਆ ਭਾਈ ਇਸ ਵੇਲੇ 8:30 ਦਾ, ਤੇ ਤੁਰਦੇ ਕਰਦੇ ਲੇਟ ਹੋ ਗਏ। ਤੇ ਗੁਰੂ ਘਰ 'ਚ ਜਾਣਾ ਸੀ, ਲਾਜ਼ਮੀ ਜਾਣਾ ਸੀ, ਤੇ ਸੁਬਾਹ ਲਾਜ਼ਮੀ ਚੱਲਾਂਗੇ। ਤੇ ਹੁਣ ਆਪਾਂ ਭਾਈ ਬਾਹਰੋਂ ਸੀਸ ਝੁਕਾ ਕੇ ਤੇ ਵਧਦੇ ਹਾਂ ਕੰਮ ਵੱਲ ਨੂੰ। ਤੇ ਇੱਕ ਬਾਹਰਲੀ ਝਲਕ ਭਾਈ ਮਲੇਸ਼ੀਆ ਦੀ। ਤੇ ਦਿਨ ਸੋਹਣਾ, ਸਾਫ਼ ਜਮਾਂ, ਬੱਦਲਵਾਈ ਹੈ ਨਹੀਂ। ਤੇ ਆ ਭਾਈ ਘਰਾਂ ਦਾ ਵਿਊ ਥੋੜ੍ਹਾ ਜਿਹਾ। ਤੇ ਇੱਧਰਲੇ ਭਾਈ ਖੱਬੇ ਹੱਥ ਸਾਹਮਣੇ ਗੁਰੂ ਘਰ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਗੁਰਦੁਆਰਾ ਸਾਹਿਬ ਸਲੈਂਗ ਬਾਰੂ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਤੰਦਰੁਸਤੀ ਬਖਸ਼ੀਂ ਮਾਲਕਾ, ਚੜ੍ਹਦੀ ਕਲਾ 'ਚ ਰੱਖੀਂ। ਤੇ ਅੱਜ ਭਾਈ ਆਪਾਂ ਕੰਮ ਤੋਂ ਥੋੜ੍ਹਾ ਜਿਹਾ ਲੇਟ ਹੋ ਰਹੇ ਹਾਂ, ਤੇ ਕੱਲ੍ਹ ਨੂੰ ਆਪਾਂ ਅੰਦਰੋਂ ਕਰਾਵਾਂਗੇ ਦਰਸ਼ਨ ਗੁਰੂ ਘਰ ਦੇ, ਨਾਲੇ ਆਪ ਮੱਥਾ ਟੇਕਾਂਗੇ। ਤੇ ਹੁਣ ਆਪਾਂ ਥੋੜ੍ਹੇ ਲੇਟ ਹੋਈ ਜਾਂਦੇ ਹਾਂ, ਤੇ ਚੱਕ ਕੇ ਆਪਣਾ ਸਾਈਕਲ ਆਪਾਂ ਵਧਦੇ ਹਾਂ ਕੰਮ ਵੱਲ ਨੂੰ। ਲੋਟ ਆ ਕੰਮ ਭਾਈ, ਸੋਹਣਾ ਵਿਊ ਆਉਂਦਾ। ਤੇ ਐਂਡਰੋਇਡ 'ਚ ਤਾਂ ਭਾਈ ਤੁਹਾਨੂੰ ਪਤਾ ਹੀ ਆ, ਤੇ ਆਈਫੋਨ ਤਾਂ ਆਈਫੋਨ ਹੀ ਆ। ਸਤਿ ਸ੍ਰੀ ਅਕਾਲ ਅੰਕਲ ਜੀ। ਤੇ ਸਾਰੇ ਵੀਰਾਂ ਦੀਆਂ ਸ਼ਿਕਾਇਤਾਂ ਸੀ ਭਾਈ ਤੇਰੀ ਆਵਾਜ਼ ਘੱਟ ਆਉਂਦੀ ਆ ਤੇ ਕੰਪਨੀ ਦਾ ਖੜਕਾ ਜ਼ਿਆਦਾ ਸੁਣਦਾ ਵੀਡੀਓ 'ਚ, ਪਿਛਲੀਆਂ ਵੀਡੀਓ 'ਚ ਆਪਾਂ ਦੇਖੀ ਆ। ਤੇ ਭਾਈ ਇਹ ਗੱਲ ਸੀਗੀ ਵੀ ਤੇ ਐਂਡਰੋਇਡ ਥੋੜ੍ਹੇ ਜਿਹੇ ਤੁਹਾਨੂੰ ਪਤਾ ਐਡਜਸਟ ਕਰਨ ਵਾਸਤੇ ਹੀ ਹੁੰਦੇ ਆ, ਮਾੜਾ ਜਿਹਾ ਵੀ ਐਡਜਸਟਮੈਂਟ ਜੀ ਵਾਸਤੇ ਹੀ ਹੁੰਦੇ ਆ। ਤੇ ਵੀਡੀਓ ਵਗੈਰਾ ਤੇ ਭਾਈ ਆਈਫੋਨ ਜਾਂ ਜਿਹੜੇ ਅਫੀਸ਼ੀਅਲ ਕੈਮਰੇ ਨੇ ਉਹਨਾਂ ਨਾਲ ਹੀ ਵਧੀਆ ਬਣਦੀ ਆ। ਤੇ ਅੱਜ ਭਾਈ ਜਾ ਕੇ ਆਪਾਂ ਚੈੱਕ ਕਰਦੇ ਹਾਂ, ਤੇ ਖੜਕਾ ਅੱਜ ਵੀ ਉਨਾ ਹੀ ਸੁਣਦਾ ਹੈ ਕਿ ਫਰਕ ਪੈਂਦਾ ਭਾਈ ਗੱਲ 'ਚ।
ਤੇ ਭਾਈ ਸਿਆਣਿਆਂ ਦੀ ਆਖਤ ਸੰਦ ਬਣ ਗਿਆ ਤੇ ਕੰਮ ਦਿਆ ਕਰੂਗਾ। ਤੇ ਊਂ ਭਾਈ ਕਿੱਥੇ ਆਪਾਂ ਘੌਲ ਕਰ ਜਾਂਦੇ ਹਾਂ ਇੰਨੇ ਪੈਸੇ ਲਾਉਣ ਦੀ, ਤੇ ਤੁਹਾਡੇ ਪਿਆਰ ਸਦਕਾ ਇੰਨਾ ਵੀਡੀਓ ਨੂੰ ਵਧੀਆ ਰਿਸਪੌਂਸ ਦਿੱਤਾ ਸਾਰਿਆਂ ਨੂੰ, ਤੇ ਸਾਰਿਆਂ ਦਾ ਦਿਲੋਂ ਧੰਨਵਾਦ ਆ। ਤੇ ਉਮੀਦ ਕਰਦੇ ਹਾਂ ਭਾਈ ਅੱਗੇ ਵੀ ਤੁਸੀਂ ਵਧੀਆ ਹੁੰਗਾਰਾ ਭਰੋ, ਹੁੰਗਾਰਾ ਦਿਓਗੇ। ਤੇ ਆ ਪਹੁੰਚੇ ਭਾਈ ਕੰਮ ਤੇ ਆਪਾਂ। ਸਾਰਿਆਂ ਨੂੰ ਪਹਿਲਾਂ ਮਾਰਦੇ ਹਾਂ ਆਪਾਂ ਆਪਣਾ ਪੰਚ ਫਿੰਗਰ। ਸਾਰਿਆਂ ਨਾਲੋਂ ਪਹਿਲਾਂ ਭਾਈ ਆਪਾਂ ਆਪਣੀ ਸਾਈਕਲ ਕੀਤੀ ਲੌਕ, ਆਪਣੀ ਗੱਡੀ, ਤੇ ਵਧਦੇ ਹਾਂ ਭਾਈ ਅੱਗੇ ਪੰਚ ਵੱਲ ਨੂੰ। ਤੇ ਅੱਜ ਥੋੜ੍ਹੇ ਜਿਹੇ ਲੇਟ ਆ ਆਪਾਂ, ਤੇ ਉਹਦੇ ਕਰਦੇ 8:45 ਹੋ ਗਏ। ਤੇ ਲੱਗਦਾ ਭਾਈ ਸੁੱਖਾ ਮਿੱਤਰ ਆ ਗਿਆ ਹੋਊ ਤੇ ਉਹ ਆਰਡਰ ਦੇਖਣ ਲੱਗ ਗਿਆ ਹੋਊਗਾ। ਤੇ ਇੱਧਰੋਂ ਆਪਾਂ ਮਾਰ ਕੇ ਆਪਣਾ ਪੰਚ ਵਧਦੇ ਹਾਂ ਅੱਗੇ ਵੱਲ ਨੂੰ ਤੇ ਵੇਖਦੇ ਹਾਂ ਭਾਈ ਅੱਜ ਵੀ ਆਵਾਜ਼ ਓਨੀ ਆਉਂਦੀ ਆ ਕੰਪਨੀ ਦੀ ਕਿ ਕੋਈ ਫਰਕ ਹੈ ਗੱਲ 'ਚ। ਤੇ ਆ ਗਿਆ ਭਾਈ ਲਵਪ੍ਰੀਤ। ਤੇ ਉਧਰ ਸੁੱਖਾ ਮਿੱਤਰ ਆਪਣਾ ਪਹੁੰਚ ਗਿਆ। ਕੰਮ ਭਾਈ ਜੋਰੋ ਸ਼ੋਰ ਚੱਲੀ ਜਾਂਦਾ। ਇੱਕ ਲੋਰੀ ਆਪਾਂ ਭਰਤੀ, ਲੋਰੀ ਭਾਈ ਇੱਥੇ ਗੱਡੀ ਨੂੰ ਆਦੇ ਮੂੰਹ ਚੋਂ ਲੋਰੀ ਨਿਕਲ ਜਾਂਦਾ। ਤੇ ਡਰਾਈਵਰ ਆ ਗਿਆ ਤੇ ਹੁਣ ਅੱਗਿਓਂ ਆਪਾਂ ਲੈਂਦੇ ਹਾਂ ਬਿੱਲ। ਉੱਥੇ ਮਾਮਾ ਖੜੇ ਨੇ ਤੇ ਆਪਾਂ ਜਾ ਕੇ ਮਾਮੇ ਨੂੰ ਪੁੱਛਦੇ ਹਾਂ ਵੀ ਬਿੱਲ ਨਿਕਲਿਆ ਕਿ ਨਹੀਂ ਨਿਕਲਿਆ। ਤੇ ਬਿੱਲ ਲੇਟ ਥੋੜ੍ਹੇ ਜਿਹੇ ਹੋ ਜਾਂਦੇ ਆ ਤੇ ਕਿਉਂਕਿ ਆਫਿਸ 9 ਵਜੇ ਖੁੱਲ੍ਹਦਾ। ਤੇ ਵੀਡੀਓ ਨੂੰ ਭਾਈ ਅੱਜ ਦੇਖ ਰਹੇ ਹੋ ਤੇ ਦੇਖ ਕੇ ਦੱਸਿਓ ਵੀ ਆਵਾਜ਼ ਸਹੀ ਆ ਰਹੀ ਹੈ, ਕੰਪਨੀ ਦੀ ਆਵਾਜ਼ ਵੱਧ ਆ ਰਹੀ ਹੈ ਕਿ ਸਾਡੀ ਵੱਧ ਆ ਰਹੀ ਹੈ। ਪਿਛਲੇ ਮੈਚ 'ਚ ਤਾਂ ਭਾਈ ਆਪਣੀ ਆਵਾਜ਼ ਮਾਮਾ ਥੋੜ੍ਹੀ ਜਿਹੀ ਦਬ ਹਾਂ।
ਆਵਾਜ਼ ਦਾ ਥੋੜਾ ਫਰਕ ਹੈ ਨਾ। ਹੁਣ ਨਵਾਂ ਲਿਆ, ਆਵਾਜ਼ ਵਧੀਆ ਹੋਣੀ ਚਾਹੀਦੀ ਹੈ।
ਵਧੀਆ ਹੋਣੀ ਚਾਹੀਦੀ ਹੈ।
ਬਾਕੀ ਆਪਾਂ ਹੌਲੀ ਹੌਲੀ ਆਪਾਂ ਜਦੋਂ ਤਰੱਕੀ ਕਰੀ, ਆਪਾਂ ਮੈਕ ਮੂਕ ਲੈ ਕੇ ਆਵਾਂਗੇ, ਫਿਰ ਵਧੀਆ ਵੀਡੀਓ ਬਣਾਇਆ ਕਰਾਂਗੇ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਆਵਾਂਗੇ ਗਾਂਹ, ਕੋਈ ਚੱਕਰ ਨਹੀਂ।
ਤੇ ਨਿਕਲੇ ਬਿੱਲ ਬਾਈ?
ਬਿੱਲ ਅੱਧੇ ਹੀ ਨਿਕਲੇ, ਅੱਧੇ ਰਹਿ ਗਏ।
ਤੇ ਐਂ ਭਾਈ ਇੱਥੇ ਬਿੱਲ ਨਿਕਲੇ ਆਉਂਦੇ ਆ, ਸਮਾਨ ਚੜੀ ਜਾਂਦੇ ਨਾਲ। ਤੇ ਤੜਕੇ ਤੜਕੇ ਆ ਵੜਿਆ ਭਾਈ ਕੰਟੇਨਰ। ਕੰਟੇਨਰ ਇਹ ਵਾਈਐਸ ਵਾਲਿਆਂ ਦਾ ਆ, ਜਿਹੜੀ ਉਧਰਲੇ ਦੂਜੇ ਪਾਸੇ ਗੰਢਿਆਂ ਵਾਲੀ ਕੰਪਨੀ ਆ, ਆਪਣਾ ਬੌਸ ਦੀ ਪਾਰਟਨਰਸ਼ਿਪ ਆ। ਤੇ ਉਧਰ ਉਹ ਬਰਕੋਲੀ ਦਾ ਪੈਟ ਲੱਗਿਆ ਪਿਆ ਤੇ ਉਹ ਚੱਕਣਾ। ਤੇ ਇੱਧਰ ਆਪਣੇ ਬਾਈ ਕੁਲਵੰਤ ਆ, ਤੇ ਇਹ ਕੰਟੇਨਰ ਲਵਾਈ ਜਾਂਦੇ ਆ। ਤੇ ਭਾਈ ਆ ਲੱਗਿਆ ਕੰਟੇਨਰ ਤੇ ਹੌਲੀ ਹੌਲੀ ਸੈਟਿੰਗ ਕਰਕੇ ਭਾਈ ਇੱਧਰ ਆਊ, ਜਮਾਂ ਐ ਨਾਲ ਖੈਮੇ ਕਰਕੇ ਲਾ ਦੂਗਾ। ਤੇ ਆਪਣਾ ਭਾਈ ਉਧਰ ਕੰਮ ਚੱਲੀ ਜਾਂਦਾ ਤੇ ਉਧਰ ਜਾ ਕੇ ਆਪਾਂ ਆਪਦੇ ਆਰਡਰ ਲਵਾਉਣੇ ਆ। ਤੇ ਇਹ ਤਾਂ ਭਾਈ ਆਉਂਦੇ ਜਾਂਦੇ ਹੀ ਰਹਿੰਦੇ ਨੇ। ਤੇ ਹੁਣੇ ਹੁਣੇ ਭਾਈ ਜਿਹੜਾ ਆਪਣੇ ਮੂਹਰੇ ਕੰਟੇਨਰ ਲੱਗਿਆ ਤੇ ਭਾਈ ਲਾਸਣ ਦਾ ਆਇਆ ਤੇ ਵਾਈਐਸ ਵਾਲੇ ਮੁੰਡਿਆਂ ਨੇ ਖੋਲ ਲਿਆ। ਹੋਰ ਜੀ, ਹੋਰ ਬਾਈ। ਹਾਂ, ਤੇ ਇਹ ਮਿੱਤਰਾਂ ਨੇ ਭਾਈ ਖੋਲ ਲਿਆ ਤੇ ਆਪਦੀਆਂ ਫੋਟੋਆਂ ਫੋਟੋਆਂ ਪਾ ਕੇ ਭਾਈ ਤੇ ਕਰਨਗੇ ਸ਼ੁਰੂ, ਲਾਉਣਗੇ ਵੀਸੀਆਂ ਤੇ ਅੰਦਰ ਭਾਈ ਇਹਨਾਂ ਨੇ ਸਟੋਰ ਕਰਨਾ ਉਸ। ਉਹ ਨਿਕਲਿਆ ਭਾਈ ਵਾਈਐਸ ਵਾਲਿਆਂ ਦਾ। ਤੇ ਤੜਕੇ ਭਾਈ ਜਿਹੜੇ ਚੋਬਰਾਂ ਨੇ ਆਹ ਲਸਣ ਵਾਲਾ ਕੰਟੇਨਰ ਖੋਲ੍ਹਿਆ ਸੀ ਤੇ ਖਤਮ ਕਰਤਾ ਹੈ। ਤੇ ਆ ਭਾਈ ਲਾਸਟ ਹੀ ਹੈ ਕੰਮ। ਤੇ ਗੋਪੀ ਮਿੱਤਰ ਆਪਣਾ ਅੰਦਰ ਲਾਈ ਜਾਂਦਾ। ਹੋਰ ਜੀ ਮਾਸਟਰ ਜੀ, ਠੀਕ ਠਾਕ ਹੋ? ਕਿੰਨੇ ਚਿਰ ਚ ਖਾਲੀ ਕਰਤਾ?
3.5 ਘੰਟੇ।
3.5 ਘੰਟਿਆਂ ਚ। ਠੀਕ ਹੈ ਗੱਲ। ਕਿੰਨਾ ਬੈਗ ਹੁੰਦਾ ਜੀ ਇਹ ਚ?
ਇਹ 'ਚ ਹੁੰਦਾ 33, 3400, 2500, 3200।
3200 ਤੇ ਭਾਈ ਚੋਬਰਾਂ ਨੇ ਕਰਕੇ ਖਾਲੀ ਮਾਰਿਆ 3.5 ਘੰਟੇ। ਸਮਾਂ ਹੋ ਚੁੱਕਿਆ ਜੀ 6:50 ਮਿੰਟਾਂ ਦਾ। ਤੇ ਇੱਧਰ ਭਾਈ ਸੋਹਣਾ ਵਿਊ, ਕੋਲ ਹੀ ਆਪਣੇ ਪਹਾੜੀਆਂ। ਤੇ ਇੱਥੇ ਵੀ ਚੱਲ ਕੇ ਆਵਾਂਗੇ ਆਪਾਂ ਐਤਵਾਰ ਨੂੰ, ਉਹਦੇ ਆਪਣੇ ਕੋਈ ਕੰਮ ਘੱਟ ਹੁੰਦਾ ਤੇ ਤੁਹਾਨੂੰ ਦਿਖਾ ਕੇ ਲਿਆਵਾਂਗੇ। ਇੱਥੇ ਮੰਦਿਰ ਬਣਿਆ ਹੋਇਆ, ਧਾਰਮਿਕ ਮੰਦਿਰ ਆ ਹਿੰਦੂਆਂ ਦਾ ਬਹੁਤ ਵੱਡਾ, ਤੇ ਉੱਥੇ ਵੀ ਚੱਲ ਕੇ ਆਵਾਂਗੇ ਆਪਾਂ। ਤੇ ਦਿਨ ਭਾਈ ਪੂਰੀ ਹੀ ਖੜਾ ਅਜੇ, 7 ਵੱਜ ਚੁੱਕੇ ਨੇ ਤੇ ਆਪਣਾ ਮਾਰਚ ਜੇ ਵਾਲਾ ਹਿਸਾਬ ਹੀ ਲਾ ਲਓ। ਤੇ ਸਮਾਨ ਸਾਰਾ ਆਪਾਂ ਰੈਡੀ ਕਰਕੇ ਇੱਥੇ ਰੱਖ ਛੱਡਿਆ ਗਾ ਤੇ ਗੱਡੀ ਦਾ ਇੰਤਜ਼ਾਰ ਕਰ ਰਹੇ ਹਾਂ। ਤੇ ਗੱਡੀ ਹੁਣ ਆਉਣ ਵਾਲੀ ਆ ਤੇ ਟਿਕਾਣੇ ਤੇ ਪਹੁੰਚਾ ਦਿਆਂਗੇ ਭਾਈ। ਤੇ ਉਧਰੋਂ ਫਿਰ ਆਪਾਂ ਆਪਦਾ ਸਾਫ ਸਫੀਰਾ ਕਰਾ ਕੇ ਸਾਰਾ ਤੇ ਗਿਣਤੀ ਕੰਨੀ ਵਧਾਂਗੇ। ਸਮਾਂ ਹੋ ਚੁੱਕਿਆ ਜੀ 8:15 ਦਾ ਤੇ ਭੁੱਖ ਜ਼ੋਰਾਂ ਸ਼ੋਰਾਂ ਤੇ ਹੈ। ਤੇ ਚਾਹ ਵਾਲਾ ਵੀਰ ਆ ਗਿਆ ਤੇ ਇੱਧਰ ਭਾਈ ਸਮੋਸੇ ਚੱਲੀ ਜਾਂਦੇ ਆ ਚਾਹ ਨਾਲ। ਤੇ ਭੁੱਖ ਭਾਈ ਇਸ ਵੇਲੇ ਪੂਰੀ ਜ਼ੋਰ ਤੇ ਹੋ ਜਾਂਦੀ ਆ। ਹਾਂ, ਸਤਿ ਸ਼੍ਰੀ ਅਕਾਲ ਭਾਈ, ਮੁੰਡੇ ਸਮੋਸੇ ਖਾਈ ਜਾਂਦੇ ਆ। ਹੈਂ। ਤੇ ਭਾਈ ਆਹ ਮਿੱਤਰ ਆਪਣਾ ਲਹਿੰਦੇ ਪੰਜਾਬ ਵੱਲ ਦਾ, ਤੇ ਇਹ ਭਾਈ ਚਾਹ ਆਹ ਸੈਟਅਪ ਇਹਦਾ ਤੇ ਪਰੌਂਠੇ ਵਗੈਰਾ ਤੇ ਭਾਈ ਸਮੋਸੇ, ਬ੍ਰੈਡ। ਕਿੰਨੀਆਂ ਵੈਰਾਈਟੀਆਂ ਹੁੰਦੀਆਂ ਭਾਈ ਆਪਣੇ ਕੋਲੇ?
ਚਾय ਵੀ ਲੈ ਰਹੇ ਬਈ।
ਕਿੰਨੀਆਂ ਵੈਰਾਈਟੀਆਂ ਹੁੰਦੀਆਂ ਆਪਣੇ ਕੋਲੇ?
ਆਪਣੇ ਕੋਲ ਸਮੋਸਾ ਹੁੰਦਾ, ਬ੍ਰੈਡ ਹੁੰਦਾ, ਚਾਹ ਹੁੰਦੀ ਹੈ, ਬਿਸਕਟ ਹੁੰਦਾ।
ਬਿਸਕੁਟ ਹੁੰਦੇ ਤੇ ਪਰੌਂਠੇ ਵੀ ਲਿਆਉਣ ਲੱਗੇ।
ਪਰਾਠੇ ਵੀ ਲੈ ਕੇ ਆਉਂਦੇ।
ਚਾਰ ਪੰਜ ਆਈਟਮਾਂ ਹੁੰਦੀਆਂ ਤੇ ਭਾਈ ਮੁੰਡਿਆਂ ਦਾ ਵਧੀਆ ਸਿਰ ਢੱਕਣ ਹੋ ਜਾਂਦਾ ਤੇ ਇੰਨੇ ਨਾਲ ਭੁੱਖ ਥੱਲੇ ਹੋ ਜਾਂਦੀ ਆ। ਤੇ ਭਾਈ ਪਰੌਂਠਾ ਭਾਈ ਐਂ ਆਹ ਹਿਸਾਬ ਕਿਤਾਬ ਹੁੰਦਾ, ਐਦਾਂ ਐ ਪਰੌਂਠਾ ਹੁੰਦਾ ਤੇ ਨਾਲ ਭਾਈ ਚਾਹ ਤੇ ਨਾਲ ਅੰਬ ਦੇ ਅਚਾਰ ਦੀ ਫਾੜੀ। ਇੰਨਾ ਕੁ ਹਿਸਾਬ ਕਿਤਾਬ ਹੁੰਦਾ ਤੇ ਭਾਈ ਜਿਹਨੂੰ ਜਿਹੜੀ ਚੀਜ਼ ਚੰਗੀ ਲੱਗਦੀ ਹੈ ਤੇ ਉਹ ਆਪਦੀ ਲੈ ਕੇ ਖਾ ਲੈਂਦਾ ਤੇ ਆਪਦਾ ਭਾਈ ਸਿਰ ਢੱਕਣ ਕਰ ਲੈਂਦਾ, ਇੰਨੇ ਘਰੇ ਜਾਂਦਾ ਹੋ ਜਾਂਦਾ। ਤੇ ਭਾਈ ਸਾਰੇ ਦਿਨ ਦਾ ਬੰਦਾ ਅੱਕ ਥੱਕ ਕੇ ਤੇ ਭੁੱਖ ਤਾਂ ਤੁਹਾਨੂੰ ਪਤਾ ਫਿਰ ਲੱਗਦੀ ਹੈ, ਕੰਮ ਤੇ ਜ਼ੋਰ ਲੱਗਦਾ। ਤੇ ਇੰਨੀ ਕੁ ਗੱਲਬਾਤ, ਲੋਟ ਆ ਮਾਹੌਲ।
ਹਿਸਾਬ ਕਿਤਾਬ ਵਾਲਾ ਕੰਮ ਆਪਾਂ ਭਾਈ ਨਿਬੇੜਤਾ। ਕਰਕੇ ਹਿਸਾਬ ਕਿਤਾਬ ਭਾਈ ਸਾਰੀਆਂ ਫੋਟੋਆਂ ਦਿੱਤੀਆਂ ਪਾ ਆਪਾਂ। ਤੇ ਇੱਧਰ ਭਾਈ ਆਪਣੇ ਹੱਥ 'ਚ ਆਪਣਾ ਪੁਰਾਣਾ ਫੋਨ, ਤੇ ਭਾਈ ਵਧੀਆ ਡੰਗ ਲਾਇਆ ਤੇ ਹੁਣ ਵੀ ਵਧੀਆ ਵਧੀਆ ਚੱਲੀ ਜਾਂਦਾ। ਤੇ ਇਹ ਭਾਈ ਆਪਣੇ ਕੋਲ ਸੀਗਾ OnePlus Nord CE2 Lite, ਤੇ ਇਹ ਆਪਾਂ ਭਾਈ ਮਲੇਸ਼ੀਆ ਆਉਣ ਤੋਂ ਕੁਛ ਕੁ ਦਿਨ ਪਹਿਲਾਂ ਲੈਤਾ ਸੀ ਤੇ ਪੂਰੇ 3 ਸਾਲ ਤੇ 1 ਮਹੀਨਾ ਉੱਪਰ ਹੋ ਗਿਆ ਇਹ ਫੋਨ ਲੈਤੇ ਨੂੰ। ਤੇ ਭਾਈ ਵਧੀਆ ਡੰਗ ਸਾਰਿਆ ਤੇ ਹੁਣ ਵੀ ਵਧੀਆ ਡੰਗ ਲਾਈ ਜਾਂਦਾ। ਤੇ iPhone 17 pro MAX ਭਾਈ ਆਪਾਂ ਰੱਖ ਲਿਆ ਆਪਣੇ ਵਲੌਗਿੰਗ ਵਾਸਤੇ ਤੇ ਪਰਸਨਲ ਕਹਿ ਲਓ ਵੀ ਪਰਸਨਲ ਰੱਖ ਲਿਆ। ਤੇ ਇਹ ਆਪਾਂ ਰੱਖ ਲਿਆ ਭਾਈ ਕੰਮਕਾਰ ਵਾਸਤੇ, ਸਾਰਾ WhatsApp ਵਗੈਰਾ ਤੇ ਜਿੰਨੇ ਵੀ ਆਰਡਰ ਆਉਣੇ ਆ ਸਾਰਾ ਉਹਦੇ ਵਾਸਤੇ ਰੱਖ ਲਿਆ। ਤੇ ਇੰਨੀ ਕੁ ਸੀ ਭਾਈ ਅੱਜ ਦੀ ਗੱਲਬਾਤ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ। ਤੇ ਭਾਈ ਅੱਜ ਦੱਸਣਾ ਆਵਾਜ਼ ਦਾ ਕੋਈ ਫਰਕ ਪਿਆ ਹੈ, ਕੰਪਨੀ ਦਾ ਖੜਕਾ ਵੱਧ ਵੱਧ ਹੁੰਦਾ ਸੀ ਪਹਿਲਾਂ ਤੇ ਆਪਣੀ ਆਵਾਜ਼ ਥੋੜ੍ਹੀ ਜਿਹੀ ਘੱਟ ਆਉਂਦੀ ਸੀ। ਤੇ ਪਹਿਲਾਂ ਤਾਂ ਕੰਮ ਚਲਾਊ ਜਿਹਾ ਕੰਮ ਚੱਲੀ ਜਾਂਦਾ ਸੀ, ਚਲੋ ਡੰਗ ਲਾਊ ਜਿਹਾ। ਤੇ ਹੁਣ ਭਾਈ ਤੁਹਾਡੇ ਮੋਹ ਪ੍ਰੇਮ ਸਦਕਾ ਤੇ ਤੁਹਾਡਾ ਇੰਨਾ ਪਿਆਰ ਸਤਿਕਾਰ ਦੇਖ ਕੇ, ਵੀਡੀਓਆਂ ਦਾ ਇੰਨਾ ਰਿਸਪੌਂਸ ਦੇਖ ਕੇ ਭਾਈ, ਵਧੀਆ ਰਿਸਪੌਂਸ ਦੇਖ ਕੇ ਤੇ ਆਪਾਂ ਭਾਈ 17 pro Max ਲੈ ਹੀ ਲਿਆ। ਜਿਵੇਂ ਕਿ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਆਪਾਂ ਆਪਣੇ ਬੌਸ ਨਾਲ ਹਿਸਾਬ ਕਿਤਾਬ ਕਰ ਲਾਂਗੇ, ਕਿਸ਼ਤਾਂ ਤੇ ਕਰ ਲਿਆ ਹਿਸਾਬ ਕਿਤਾਬ ਉਹਦੇ ਨਾਲ। ਇਹ 6000 ਰਿੰਗਟਾਂ ਦਾ ਆਇਆ ਗਾ ਤੇ 500 500 ਕਰਕੇ ਭਾਈ ਕਟਾ ਦਿਆਂਗੇ, ਇੱਕ ਸਾਲ ਦੇ ਵਿੱਚ ਕੱਟਿਆ ਜਾਊਗਾ। ਤੇ ਇੰਨੀ ਕੁ ਸੀ ਭਾਈ ਅੱਜ ਦੀ ਗੱਲਬਾਤ। ਕੰਮ ਥੋੜ੍ਹਾ ਜਿਹਾ ਅੱਜ ਜ਼ਿਆਦਾ ਸੀ ਕਿਉਂਕਿ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਇਹ ਤਿੰਨ ਦਿਨ ਕੰਮ ਜ਼ਿਆਦਾ ਹੁੰਦਾ ਹੈ। ਤੇ ਸੰਡੇ ਨੂੰ ਦੇਖਦੇ ਹਾਂ ਭਾਈ ਆਪਾਂ, ਐਤਵਾਰ ਨੂੰ, ਤੇ ਚੱਲ ਕੇ ਆਉਣੇ ਆਪਾਂ ਉਧਰ ਬਾਤੂ ਕੇਵ ਕੰਨੀ, ਉਹ ਪਹਾੜਾਂ ਕੰਨੀ। ਤੇ ਅੱਜ ਦੀ ਗੱਲਬਾਤ ਇੰਨੀ ਕੁ ਸੀ ਤੇ ਉਮੀਦ ਕਰਦੇ ਤੁਹਾਨੂੰ ਵਧੀਆ ਲੱਗੀ ਹੋਊ। ਤੇ ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ ਤੇ ਕਮੈਂਟਾਂ ਵਿੱਚ ਦੱਸਣਾ ਭਾਈ ਕੀ ਕਮੀ ਹੈ, ਕੀ ਗਲਤੀਆਂ ਸਾਡੀਆਂ, ਤੇ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਬੇਨਤੀ ਹੈ ਸਾਰੇ ਜਾਣੇ ਸਬਸਕ੍ਰਾਈਬ ਕਰਨਾ। ਤੇ ਇੰਨਾ ਕੁ ਸੀ ਅੱਜ ਦਾ ਵਲੌਗ। ਧੰਨਵਾਦ ਜੀ।